ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਹੜ੍ਹ ਪੀੜਤਾਂ ਦੀ ਸੇਵਾ ਵਾਸਤੇ ਸਾਡੇ ਕੋਲੇ ਨਵੀਂ ਦਿੱਲੀ ਤੋਂ ਟੀਮ ਆਈ ਹੈ। ਇਹ ਟਰੱਕ ਦੇ ਵਿੱਚ ਜੋ ਹੜ੍ਹ ਪੀੜਤਾਂ ਵਾਸਤੇ ਸੇਵਾ ਲੈ ਕੇ ਆਏ ਆ, ਗਰਮ ਕੱਪੜੇ, ਕੰਬਲ, ਮੱਛਰਦਾਨੀਆਂ, ਦਵਾਈਆਂ ਔਰ ਹੋਰ ਸਾਰੀਆਂ ਵਸਤੂਆਂ ਲੈ ਕੇ ਇੱਥੇ ਪਹੁੰਚੇ ਹੋਏ ਫਿਰੋਜ਼ਪੁਰ ਦੇ ਵਿੱਚ। ਅਸੀਂ ਇਸ ਟਾਈਮ ਬਜੀਦਪੁਰ ਗੁਰਦੁਆਰੇ ਸਾਹਿਬ ਇਹਨਾਂ ਨੇ ਰਾਤ ਹਾਲਟ ਕੀਤਾ ਸੀ। ਇੱਥੋਂ ਚੱਲ ਕੇ ਅਸੀਂ ਬਾਰਡਰ ਏਰੀਏ ਦੇ ਵਿੱਚ ਜ਼ਰੂਰਤਮੰਦਾਂ ਨੂੰ ਜਿੱਥੋਂ ਤੱਕ ਵੀ ਜ਼ਰੂਰਤ ਹੈ ਉਹਨਾਂ ਦੇ ਘਰ ਘਰ ਜਾ ਕੇ ਪਹੁੰਚਾ ਰਹੇ ਹਾਂ। ਇਹ ਸਾਰੀ ਟੀਮ ਸਮੂਹ ਟੀਮ ਹੈ, ਦਿੱਲੀ ਤੋਂ ਆਈ ਹੋਈ ਹੈ ਤੇ ਆਪਾਂ ਤੁਹਾਨੂੰ ਉਹਨਾਂ ਨਾਲ ਗੱਲਬਾਤ ਕਰਾਉਣੇ ਹੈ ਵੀਰ ਜੀ ਦੇ ਨਾਲ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ।
ਮੈਂ ਸਭ ਤੋਂ ਪਹਿਲੇ ਤੇ ਵਾਹਿਗੁਰੂ ਦਾ ਸ਼ੁਕਰ ਅਦਾ ਕਰਾਂਗਾ ਕਿ ਪਰਮਾਤਮਾ ਨੇ ਇੰਨੀ ਬਖਸ਼ਿਸ਼ ਕੀਤੀ ਹੈ ਜੋ ਇੱਡੇ ਸੱਜਣ ਪੁਰਸ਼ ਸਾਨੂੰ ਮਿਲੇ ਨੇ। ਦਿੱਲੀਓਂ ਅਸੀਂ ਚੱਲ ਕੇ ਆਏ ਹਾਂ। ਦਿੱਲੀ ਤੋਂ ਜਦੋਂ ਚੱਲੇ ਸਾਂ ਤੇ ਸਾਨੂੰ ਲੱਗ ਰਿਹਾ ਸੀ ਕਿ ਵੀ ਅਸੀਂ ਉੱਥੇ ਕਿਸ ਤਰ੍ਹਾਂ ਜਾਵਾਂਗੇ, ਕਿਸ ਤਰ੍ਹਾਂ ਸੇਵਾ ਕਰਾਂਗੇ, ਕਿਸ ਤਰ੍ਹਾਂ ਪਹੁੰਚਾਂਗੇ। ਤੇ ਬਾਬੇ ਸਾਡੇ ਗੁਰੂਆਂ ਦੀ ਬਖਸ਼ਿਸ਼ ਦਾ ਸਦਕਾ ਸੱਜਣ ਸਾਡੇ ਅਵਤਾਰ ਸਿੰਘ ਜੀ, ਉਹਨਾਂ ਨੂੰ ਮੈਂ ਕੱਲ੍ਹ ਫੋਨ ਕੀਤੀ ਤੇ ਉਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ, ਮੈਂ ਤੁਹਾਨੂੰ ਫਿਰੋਜ਼ਪੁਰੇ ਕੰਟੈਕਟ ਕਰਾ ਦਿੰਦਾ। ਤੇ ਉਹਨਾਂ ਨੇ ਭਾਈ ਸਾਹਿਬ ਕੁਲਦੀਪ ਜੀ ਨਾਲ, ਕੈਪਟਨ ਸਾਹਿਬ ਨਾਲ, ਸਾਡੀ ਰਿਟਾਇਰਡ ਨੇ ਕੈਪਟਨ ਕੁਲਦੀਪ ਜੀ, ਉਹਨਾਂ ਨਾਲ ਮੇਰੀ ਮੁਲਾਕਾਤ ਕਰਾਈ। ਮੁਲਾਕਾਤ ਦਾ ਸਦਕਾ ਅੱਜ ਜਿੰਨੇ ਸੱਜਣ ਪੁਰਸ਼ ਖਲੋਤੇ ਨੇ, ਮੈਂ ਧੰਨਵਾਦ ਕਰਦਾ ਹਾਂ ਪਹਿਲੇ ਤੇ ਗੁਰੂ ਸਾਹਿਬ ਜੀ ਦਾ, ਉਹਦੇ ਬਾਅਦ ਭਾਈ ਸਾਹਿਬ ਕੁਲਦੀਪ ਜੀ ਦਾ ਔਰ ਇਨ ਸੱਜਣਾ ਦਾ, ਜੋ ਕਿ ਇੰਨਾ ਮਿਲਦੇ ਇਹਨਾਂ ਨੇ ਇੰਨਾ ਪਿਆਰ ਦਿੱਤਾ ਹੈ ਕਿ ਮੇਰੇ ਕੋਲ ਲਫ਼ਜ਼ ਨਹੀਂ ਹੈ ਇਹਨਾਂ ਦੀ ਤਾਰੀਫ ਕਰਨ 'ਚ, ਇਹਨਾਂ ਦੇ ਦੱਸਣ ਦੇ ਵਿੱਚ ਕਿ ਕਿੰਨਾ ਇਹਨਾਂ ਨੇ ਪਿਆਰ ਦਿੱਤਾ ਸਾਨੂੰ। ਔਰ ਮੈਂ ਬਹੁਤ ਹੀ ਧੰਨਵਾਦੀ ਹਾਂ ਇਹਨਾਂ ਦਾ ਸਭ ਦਾ, ਕਿਉਂਕਿ ਅਸੀਂ ਬਿਲਕੁਲ ਦਿੱਲੀ ਤੋਂ ਆ ਕੇ ਇੱਕ ਅਣਜਾਣ ਜਗ੍ਹਾ ਤੇ ਆਏ ਹਾਂ, ਮਗਰ ਇਹ ਕਹਿੰਦੇ ਨਹੀਂ ਕੋਈ ਚਿੰਤਾ ਕਰਨ ਦੀ ਲੋੜ ਨਹੀਂ, ਤੁਹਾਡਾ ਫੋਨ ਆ ਗਿਆ ਸੀ, ਅਸੀਂ ਇੱਕ ਦਿਨ ਪਹਿਲੇ ਇੱਥੇ ਲਿਸਟ ਬਣਾ ਲਈਏ ਜਿਹੜੇ ਸੌ ਦੋ ਸੌ ਘਰ ਪਰਿਵਾਰ ਨੇ ਜਿਨ੍ਹਾਂ ਦੇ ਕੋਲ ਮਦਦ ਨਹੀਂ ਪਹੁੰਚੀ, ਜਿਨ੍ਹਾਂ ਦੀ ਮਦਦ ਦੀ ਲੋੜ ਹੈ, ਅਸੀਂ ਉੱਥੇ ਤੁਹਾਨੂੰ ਲੈ ਕੇ ਚੱਲਾਂਗੇ। ਤੇ ਮੈਂ ਇਨ ਭਾਈ ਸਾਹਿਬ ਦਾ ਇਸ ਲਈ ਮੈਂ ਵੀ ਧੰਨਵਾਦ ਕਰਨਾ ਚਾਹੁੰਦਾ ਕਿਉਂਕਿ ਇਹ ਸਾਰੇ ਅਫਸਰ ਰਿਟਾਇਰਡ ਹੋਏ ਨੇ ਤੇ ਉਹ ਸੂਝ ਵੀ ਸੂਝਬੀਰ ਦਾ ਜਿਹੜਾ ਇਹਨਾਂ ਨੇ ਪਰਿਚੈ ਦਿੱਤਾ, ਉਹ ਪਤਾ ਲੱਗਦਾ ਕਿ ਵਾਕਿਆ ਰਿਟਾਇਰਡ ਅਫਸਰ ਹੋਏ ਨੇ। ਇਹ ਕੋਈ ਬੈਂਕ ਤੋਂ ਹੋਇਆ, ਕੋਈ ਡਿਫੈਂਸ ਤੋਂ ਹੋਇਆ, ਮਗਰ ਇਹ ਜਿਹੜੀ ਸੂਝਬੀਰ ਉਹ ਉੱਥੇ ਹੀ ਆਉਂਦੀ ਹੈ ਜਿੱਥੋਂ ਬੰਦਾ ਪਤਾ ਲੱਗਦਾ ਵੀ ਇਹ ਰਿਟਾਇਰਡ ਹੋਏ ਨੇ ਅਫਸਰ। ਤੇ ਇਹਨਾਂ ਨੇ ਬੜੀ ਪਲਾਨਿੰਗ ਨਾਲ, ਬੜੀ ਸਹਿ ਸੁਭਾਅ ਨਾਲ ਉੱਥੇ ਇੱਕ ਲਿਸਟ ਬਣਵਾਈ ਹੈ। ਉਸ ਲਿਸਟ ਵਿੱਚ ਜਿੰਨੇ ਵੀ ਬੰਦੇ ਨੇ ਜਿਨ੍ਹਾਂ ਨੂੰ ਜ਼ਰੂਰਤ ਹੈ, ਜੋ ਜ਼ਰੂਰਤਮੰਦ ਨੇ, ਅਸੀਂ ਉਹਨਾਂ ਨੂੰ ਉਹਨਾਂ ਦੇ ਹੱਥ ਵਿੱਚ ਇਹਨਾਂ ਦੇ ਥਰੂ ਦੇ ਕੇ ਆਵਾਂਗੇ, ਸੇਵਾ ਦੇ ਨਾਲ ਕਰਾਂਗੇ, ਨਾਲ ਇਹ ਸੇਵਾ ਨਾਲ ਸਾਡੇ ਨਾਲ ਕਰਨਗੇ। ਤੇ ਇਹ ਬਹੁਤ ਹੀ ਵੱਡਾ ਉਪਰਾਲਾ ਗੁਰੂ ਪਾਤਸ਼ਾਹ ਨੇ ਕਰਵਾਇਆ ਔਰ ਇਹਨਾਂ ਦੇ ਮਦਦ ਦੇ ਨਾਲ ਉਹ ਉਪਰਾਲਾ ਹੋਣ ਜਾ ਰਿਹਾ ਹੈ। ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਭਾਈ ਸਾਹਿਬ ਦਾ, ਸਭ ਦਾ, ਵੀਡੀਓ ਬਣਾ ਰਹੇ ਉਹਨਾਂ ਦਾ ਵੀ ਧੰਨਵਾਦੀ ਹਾਂ, ਔਰ ਕੁਲਦੀਪ ਜੀ ਦਾ, ਭਾਈ ਸਾਹਿਬ ਜੀ ਦਾ, ਇਹਨਾਂ ਦਾ ਸਭ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਇੰਨਾ ਪਿਆਰ ਮੈਨੂੰ ਨਹੀਂ ਲੱਗ ਰਿਹਾ ਸੀ ਕਿ ਦਿੱਲੀ ਤੇ ਅਸੀਂ ਆਵਾਂਗੇ ਇੱਕ ਅਣਜਾਣ ਜਗ੍ਹਾ ਤੇ, ਇਸ ਤਰ੍ਹਾਂ ਪਤਾ ਇਸ ਤਰ੍ਹਾਂ ਪਿਆਰ ਮਿਲਿਆ ਕਿ ਜਿਸ ਤਰ੍ਹਾਂ ਸਾਲਾਂ ਦੇ ਵਿਛੜੇ ਬੰਦੇ ਅਸੀਂ ਮਿਲ ਗਏ ਹਾਂ, ਇਕੱਠੇ ਹੋਏ ਹਾਂ। ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਪਹਿਲੇ ਗੁਰੂ ਜੀ ਦਾ, ਗੁਰੂ ਪਾਤਸ਼ਾਹ ਜੀ ਦਾ, ਜਿਨ੍ਹਾਂ ਦੀ ਅਸੀਂ ਚਰਨੀ ਖਲੋਤੇ ਹਾਂ, ਬਾਕੀ ਇਨ ਸੱਜਣ ਪੁਰਸ਼ਾਂ ਦਾ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ। ਰਾਤੀ ਸਾਡਾ ਬੜਾ ਅੱਛਾ ਇੰਤਜ਼ਾਮ ਕੀਤਾ। ਰਾਤੀ ਬਾਰਾਂ ਵਜੇ ਆਏ, ਇਹਨਾਂ ਨੇ ਸਾਨੂੰ ਲੰਗਰ ਛਕਾਇਆ, ਉਹਦੇ ਵਿੱਚ ਸਾਨੂੰ ਏਅਰ ਕੰਡੀਸ਼ਨ ਹਾਲ ਦਿੱਤਾ ਜਿਹਦੇ 'ਚ ਅਸੀਂ ਰਾਤ ਬਿਤਾਈ ਹੈ। ਤੇ ਇਹ ਪਿਆਰ ਇਹ ਕਦੀ ਜ- ਭੁੱਲਣ ਵਾਲਾ ਨਹੀਂ ਹੈ। ਇੰਨਾ ਪਿਆਰ ਇਹਨਾਂ ਨੇ ਦਿੱਤਾ, ਮੈਂ ਹਮੇਸ਼ਾ ਇਹਨਾਂ ਦੇ ਪਿਆਰ ਦਾ ਰਿਣੀ ਰਹਾਂਗਾ। ਇਹ ਮੇਰੇ ਤੇ ਕਰਜ਼ਾ ਹੋਏਗਾ। ਇਹ ਮੈਂ ਪਰਮਾਤਮਾ ਮਿਹਰ ਕਰੇ, ਇਨ ਭਰਾਵਾਂ ਦੀ ਮੈਂ ਸੇਵਾ ਕਰ ਸਕਾਂ ਇਹ ਦਿੱਲੀ ਆਉਣ ਤੇ। ਬ- ਬਾਬਾ ਜੀ ਮਿਹਰ ਕਰਨ, ਸੱਚੇ ਪਾਤਸ਼ਾਹ। ਕੋਈ ਗਲਤੀ ਭੁੱਲ ਚੁੱਕ ਹੋਈ ਤਾਂ ਮੈਂ ਖਿਮਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਲੋ
ਤੁਹਾਡਾ ਜਿਹੜਾ ਰਹਿਣ ਦਾ ਅਰੇਂਜਮੈਂਟ ਕੀਤਾ ਨਾ ਸਾਰਾ, ਇਹ ਵੀਰ ਜਲਵੰਤ ਸਿੰਘ ਜੀ ਹੈ।
ਏਅਰ ਕੰਡੀਸ਼ਨ ਤੇ ਏਅਰ ਕੰਡੀਸ਼ਨ ਲੱਗਿਆ ਹਾਲ ਵਿੱਚ, ਪੂਰਾ ਹਾਲ ਵਿੱਚ ਚਾਲੀ ਬੰਦੇ ਸੋ ਜਾਓ ਉੱਥੇ। ਨਹੀਂ ਨਹੀਂ, ਬਹੁਤ ਬਹੁਤ ਮੈਂ ਮੈਂ ਤੇ ਦੇਖੋ ਇਸ ਲਈ ਸਭ ਦਾ ਧੰਨਵਾਦ ਕੀਤਾ। ਭਾਈ ਸਾਹਿਬ, ਮੈਂ ਤੁਹਾਨੂੰ ਦੱਸਾਂ, ਤੁਸੀਂ ਅੱਗੇ ਆਏ ਹੋ ਨਾ ਤਾਂ ਹੀ ਇਹਨਾਂ ਨੂੰ ਮਦਦ ਪਹੁੰਚ ਰਹੀ ਇਹਨਾਂ ਕੋਲ, ਮਤਲਬ ਮਦਦ ਨਹੀਂ ਪਹੁੰਚ ਰਹੀ ਇਹਨਾਂ ਕੋਲ। ਲੋਕ ਇਹਨਾਂ ਕੋਲ ਦੇ ਗਏ ਨੇ, ਉਹ ਕਹਿ ਰਹੇ ਨਾ, ਦੇਖਿਆ ਹੁਣ ਪਹਿਲੀਆਂ ਵਿੱਚ ਉਹ ਟਰੈਕਟਰ ਲੈ ਰੱਖੇ ਹੋਏ ਨੇ, ਉਹਦੇ ਮਾਲ ਭਰੀ ਜਾ ਰਹੇ ਨੇ, ਸਟੋਰ ਕਰੀ ਜਾ ਰਹੇ ਨੇ, ਅੱਗੇ ਪਹੁੰਚਣ ਹੀ ਨਹੀਂ ਦੇ ਰਹੇ। ਇਹ ਤੇ ਹੁਣ ਅਸੀਂ ਸਮਝਦਾਰੀ ਨਾਲ ਕਰਕੇ ਕੰਟੈਕਟ ਕੀਤੇ, ਮੈਂ ਜਲੰਧਰ।
ਅਗਲੀ ਬੇਨਤੀ ਇਹ ਹੈ ਕਿ ਦੇਖੋ, ਜੋ ਤੁਹਾਨੂੰ ਇੱਥੇ ਸਮਾਨ ਦਿੱਤਾ ਜਾਣਾ ਹੈ ਉਹ ਸਭ ਨੂੰ ਹੀ, ਪਰ ਕੋਈ ਬੰਦਾ ਉੱਚੀ ਨਾ ਬੋਲੇ, ਕਾਹਲਾ ਨਾ ਪਵੇ। ਅਸੀਂ ਆਵਾਜ਼ ਮਾਰਾਂਗੇ, ਜਿਹਨੂੰ ਆਵਾਜ਼ ਮਾਰਾਂਗੇ ਉਸ ਬੰਦੇ ਨੇ ਆਪਣਾ ਸਮਾਨ ਲੈ ਕੇ ਬਾਹਰ ਚਲੇ ਜਾਣਾ।
ਮੇਰੀ ਵੀ ਬਣਾ ਦਿਓ।
ਉਹ ਬੰਦਾ ਇੱਥੇ ਨਹੀਂ ਰਹੂਗਾ, ਆਪਣੇ ਘਰ ਜਾਓ ਸਮਾਨ ਲੈ ਕੇ। ਮਿਲ ਗਿਆ ਉਹ ਘਰੇ ਘਰ ਜਾਓ ਆਪਣਾ ਜਾਵੇ। ਤੇ ਇੱਕ ਹੈਲੋ ਆਵਾਜ਼ ਮਾਰਾਂਗੇ, ਸਾਰੇ ਬੈਠ ਕੇ ਉਹ ਜਿਹੜੇ ਜੱਟੇ ਓਏ ਆਓ ਤੇ ਚਾਰ ਬੰਦੇ ਪਿੰਡ ਲਾਗੇ ਤੇ ਹੋਣਾ।
ਬਾਈ ਰਸਤਾ ਛੱਡ ਦਿਓ। ਓਏ ਭੈਣ ਜੀ, ਰਸਤਾ ਛੱਡ ਦਿਓ, ਉਧਰ ਰਸਤਾ ਛੱਡ ਦਿਓ ਵੀਰ।
ਇਹ ਮੁੰਡੇ ਦਾ ਸਾਰੇ ਮੁੰਡੇ ਦੇ ਨਾਲ ਲਾ ਦੇ ਨੇ ਸਾਰੇ।
ਉਹ ਮਾਲਕ ਕਰਨ ਵਾਲਾ ਜੀ।
ਸਾਰਾ ਸਮਾਨ ਜਿੰਨਾ ਵੀ ਹੈ ਅਸੀਂ ਇੱਕ ਇੱਕ ਪਰਿਵਾਰ ਨੂੰ ਦੇ ਰਹੇ ਹਾਂ।
ਆਧਾਰ ਕਾਰਡ ਦੇ ਹਿਸਾਬ ਦੇ ਨਾਲ ਦੇ ਰਹੇ ਹਾਂ। ਸਾਰੇ ਜ਼ਰੂਰਤਮੰਦ ਵੀਰ ਆ ਰਹੇ ਹੈ, ਸਮਾਨ ਲੈ ਕੇ ਜਾ ਰਹੇ ਹੈ। ਬਹੁਤ ਵਧੀਆ ਲੱਗ ਰਿਹਾ ਹੈ। ਸਿੱਖ ਮਿਸ਼ਨਰੀ ਕਾਲਜ ਨਾਲ ਸੇਵਾ ਕਰ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਅੱਜ ਅਸੀਂ ਪਿੰਡ ਧੀਰਾ ਘਾਰਾ ਗੁਰਦੁਆਰਾ ਸਾਹਿਬ ਵਿਖੇ ਖਲੋਤੇ ਹੋਏ ਹਾਂ, ਕਿਉਂਕਿ ਇੱਥੇ ਅੱਜ ਆਉਣ ਦਾ ਕਾਰਨ ਕੀ ਹੈ ਕਿ ਇੱਥੇ ਉਹ ਇਲਾਕਾ ਹੈ ਜਿਹੜਾ ਬਹੁਤ ਇਲਾਕਾ ਜਿਹੜਾ ਹੜ੍ਹਾਂ ਤੋਂ ਪ੍ਰਭਾਵਿਤ ਹੋਇਆ ਸੀਗਾ। ਇੱਥੋਂ ਦੇ ਜਿਹੜੇ ਲੋਕ ਸੀ ਬਹੁਤ ਪਰੇਸ਼ਾਨ ਸਨ, ਉਹਨਾਂ ਨੂੰ ਕੱਪੜਿਆਂ ਦੀ ਲੋੜ ਸੀ, ਕੰਬਲਾਂ ਦੀ ਲੋੜ ਸੀ ਔਰ ਮੱਛਰਦਾਨੀਆਂ ਦੀ ਲੋੜ ਸੀ। ਔਰ ਸਾਡੇ ਕੋਲ ਸਤਿਕਾਰਯੋਗ ਦਿੱਲੀ ਤੋਂ ਸ- ਸਰਦਾਰ ਹਰਬੰਸ ਸਿੰਘ ਜੀ ਖਾਲਸਾ, ਜੋ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ ਹੈ, ਉਹਨਾਂ ਦੇ ਸਹਿਯੋਗ ਸਦਕਾ ਇੱਥੇ ਸਾਡੇ ਕੋਲ ਪਹੁੰਚੇ ਆ। ਇਹਨਾਂ ਨੇ ਆਣ ਕੇ ਧੀਰਾ ਘਰ ਦੇ ਸਾਰੇ ਪਿੰਡ ਨੂੰ ਕੱਪੜੇ ਵੰਡੇ ਆ, ਮੱਛਰਦਾਨੀਆਂ ਵੰਡੀਆਂ, ਕੰਬਲ ਵੰਡੇ ਆ ਔਰ ਸਾਡੇ ਲੋੜਵੰਦ ਲੋਕਾਂ ਦੀ ਬਾਂਹ ਫੜੀ ਹੈ। ਸਾਡੇ ਦਰਦ ਸਾਡਾ ਦਰ- ਦਰਦ ਨੂੰ ਵੇਖਦਿਆਂ ਹੋਏ ਇੱਥੇ ਪਹੁੰਚੇ ਸਨ। ਅਸੀਂ ਪੂਰੇ ਇਲਾਕੇ ਵੱਲੋਂ ਔਰ ਗੁਰਮਤਿ ਪ੍ਰਚਾਰ ਜਥੇ ਵੱਲੋਂ ਅਸੀਂ ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ, ਅਰਦਾਸ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਕਰੋ, ਇਹਨਾਂ ਨੂੰ ਹੋਰ ਸਿੱਖੀ ਬਖਸ਼ੋ ਤੇ ਰਲ ਮਿਲ ਕੇ ਅਸੀਂ ਲੋੜਵੰਦਾਂ ਦੀ ਬਾਂਹ ਫੜਦੇ ਰਹੀਏ, ਕਿਉਂਕਿ ਹਾਲਾਤ ਇਹ ਬਣ ਗਏ ਐ ਜਦੋਂ ਸਰਕਾਰਾਂ ਫੇਲ ਹੋ ਜਾਣ ਨਾ ਤੇ ਫਿਰ ਸਿੱਖ ਹੀ ਕੰਮ ਆਉਂਦੇ ਐ, ਸਾਡੇ ਵੀਰ ਹੀ ਕੰਮ ਆਉਂਦੇ ਐ। ਔਰ ਸਾਨੂੰ ਬਹੁਤ ਜਿਹੜੇ ਲ- ਪ- ਹਰਿਆਣੇ ਤੋਂ, ਦਿੱਲੀ ਤੋਂ, ਯੂਪੀ ਤੋਂ ਸਾਡੇ ਮੁਸਲਮਾਨ ਵੀਰ ਬਹੁਤ ਆ ਰਹੇ ਨੇ। ਅਸੀਂ ਸਮੁੱਚੇ ਜਥੇ ਵੱਲੋਂ ਇਹਨਾਂ ਧੰਨਵਾਦ ਵੀਰਾਂ ਦਾ ਕਰਦੇ ਹਾਂ ਔਰ ਆਸ ਕਰਦੇ ਹਾਂ ਅੱਗੇ ਵਾਸਤੇ ਸਾਡੇ ਨਾਲ ਇਸ ਤਰ੍ਹਾਂ ਹੀ ਸੇਵਾ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋੜ ਹੀ ਨਹੀਂ ਹੱਥ 'ਚ ਹੱਥ ਹੀ ਰੱਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੇ ਜਿਹੜੇ ਉਪਰਾਲੇ, ਜਿਹੜੇ ਇਹ ਕਾਰਜ ਹੋ ਰਹੇ ਨੇ, ਇਹ ਪਰਮਾਤਮਾ ਦੇ ਹੁਕਮ ਦੇ ਨਾਲ ਹੁੰਦੇ ਨੇ। ਬਗੈਰ ਪਰਮਾਤਮਾ ਦੇ ਹੁਕਮ ਦੇ ਬਗੈਰ ਕੁਝ ਨਹੀਂ ਹੋ ਸਕਦਾ। ਮੈਂ ਪਰਮਾਤਮਾ ਦਾ ਤੋਂ ਕੋਟੋ ਕੋਟ ਧੰਨਵਾਦ ਕਰਦਾ ਹਾਂ, ਮੈਂ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦਾ ਕਿ ਸਾਨੂੰ ਆ ਕੇ ਇੰਨਾ ਪਿਆਰ ਸੰਗਤਾਂ ਦਾ ਮਿਲਿਆ ਇਸ ਪਿੰਡ ਵਿੱਚ ਆ ਕੇ, ਔਰ ਮੈਂ ਇੰਨਾ ਮਤਲਬ ਖੁਸ਼ ਹੋਇਆ ਇੱਥੇ ਆ ਕੇ। ਸੇਵਾ ਤੇ ਦੇਖੋ ਇਹ ਭਾ- ਭਾਗਾਂ ਨਾਲ ਮਿਲਦੀ ਹੈ, ਮਗਰ ਸੇਵਾ ਦੇ ਨਾਲ ਪ੍ਰੇਮੀਆਂ ਦਾ ਸਹਿਯੋਗ ਮਿਲੇ, ਉਹਨਾਂ ਦਾ ਸਾਨੂੰ ਸਾਥ ਮਿਲੇ, ਇਸ ਤੋਂ ਵੱਡੀ ਗੱਲ ਨਹੀਂ ਹੁੰਦੀ। ਅਸੀਂ ਬਿਲਕੁਲ ਅਣਜਾਣ ਸਾਂ ਇਸ ਪਿੰਡ ਵਿੱਚ, ਮਗਰ ਬਾਬਾ ਜੀ ਮੇਰੇ ਕੋਲ ਖਲੋਤੇ ਨੇ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਭਾਈ ਸਾਹਿਬ ਸੰਗਤ ਜੀ ਮੇਰੇ ਨਾਲ ਆਏ ਨੇ ਉੱਥੋਂ ਪਿੰਡੋਂ, ਅਹ, ਗੁ- ਗੁਰਦੁਆਰਾ ਸਾਹਿਬ ਤੋਂ, ਉਹਨਾਂ ਦਾ ਵੱਡਾ ਉਪਰਾਲਾ ਹੈ। ਇਹਨਾਂ ਨੇ ਬਹੁਤ ਮਿਹਰ ਕੀਤੀ ਔਰ ਬਾਬਾ ਜੀ ਨੇ ਜੋ ਮਿਹਰ ਕੀਤੀ, ਬਾਬਾ ਜੀ ਦਾ ਮੈਂ ਧ- ਧੰਨਵਾਦੀ ਹਾਂ, ਕੋਟੋ ਕੋਟ ਧੰਨਵਾਦ ਹੈ। ਗੁਰਦੁਆਰਾ ਸਾਹਿਬ ਵਿੱਚ ਉਹਨਾਂ ਨੇ ਆਪਣਾ ਸ਼ਰਨ ਦਿੱਤੀ ਹੈ ਸਾਨੂੰ, ਜੋ ਸਾਨੂੰ ਸੇਵਾ ਦਾ ਮੌਕਾ ਦਿੱਤਾ ਹੈ, ਔਰ ਉਹਨਾਂ ਨੇ ਇਹਨਾਂ ਨੇ ਮਿਲ ਕੇ ਸਾਡੇ ਨਾਲ ਜਦ ਸੇਵਾ ਕੀਤੀ ਹੈ, ਸਭ ਦੇ ਆਧਾਰ ਕਾਰਡ ਲੈ ਕੇ ਆਧਾਰ ਕਾਰਡ ਦੇ ਨਾਲ ਇਹਨਾਂ ਨੇ ਨੰਬਰ ਨੋਟ ਕਰਕੇ ਨ- ਲੋਕਾਂ ਨੂੰ ਵਾਰੀ-ਵਾਰੀ ਇਹ ਸਮਾਨ ਵ- ਵੰ- ਵੰਡਵਾਇਆ ਹੈ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਪਰਮਾਤਮਾ ਮਿਹਰ ਕਰੇ, ਬਾਬਾ ਜੀ ਦੀ ਉਮਰ ਵਧੇ ਔਰ ਇਸ ਤਰ੍ਹਾਂ ਹੀ ਇਹ ਸਾਡੇ ਜੈਸੇ ਲੋਕਾਂ ਦੇ ਨਾਲ ਸੇਵਾ ਜੁੜੇ ਰਹਿਣ ਔਰ ਸਾਨੂੰ ਆਪਣਾ ਮਾਰਗ ਦਿਖਾਣ ਕਿ ਬਈ ਕਿਸ ਤਰ੍ਹਾਂ ਸੇਵਾ ਹੁੰਦੀ ਹੈ ਔਰ ਕਿਸ ਤਰ੍ਹਾਂ ਸੇਵਾ ਕੀਤੀ ਜਾਂਦੀ ਹੈ। ਮੈਂ ਬਹੁਤ ਧੰਨਵਾਦੀ ਹਾਂ ਜਿੰਨੇ ਪਿੰਡ ਵਾਲੇ ਨੇ, ਜਿੰਨੇ ਸੱਜਣ ਪੁਰਸ਼ ਨੇ, ਜਿੰਨੇ ਸਰਪੰਚ ਨੇ, ਜਿੰਨੇ ਮਹਾਂਪੁਰਸ਼ ਨੇ, ਜਿੰਨੇ ਅੱਗੇ ਆ ਕੇ ਸੇਵਾ ਕਰਾਈ ਹੈ ਔਰ ਕੀਤੀ ਹੈ, ਮੈਂ ਉਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ। ਔਰ ਇੱਕ ਵਾਰੀ ਬਹੁਤ ਬਹੁਤ ਧੰਨਵਾਦੀ ਭਾਈ ਸਾਹਿਬ ਬਜਿੰਦਰ ਜੀ ਦਾ, ਮੇਰੇ ਨਾਲ ਵੀਰ ਆਏ ਨੇ ਕੈਪਟਨ ਸਾਹਿਬ, ਉਹਨਾਂ ਦਾ ਵੀ ਬਹੁਤ ਧੰਨਵਾਦ ਆ।
ਜਗਮੀਤ ਸਿੰਘ,
ਜਗਮੀਤ ਸਿੰਘ, ਜਿੰਨੇ ਵੀ ਨੇ ਮੈਨੂੰ ਨਾ, ਕਿਉਂਕਿ ਮੈਂ ਪਹਿਲੀ ਵਾਰੀ ਆਇਆ, ਸੈਕਿੰਡ ਟਾਈਮ ਹੋਊਗਾ ਤਾਂ ਹੋ ਸਕਦਾ ਮੈਂ ਸਭ ਨੂੰ ਜਾਣ ਜਾਂ ਸਭ ਦੇ ਨਾਮ ਪਛਾਣ ਲਾਂ। ਤੇ ਜਗਮੀਤ ਸਿੰਘ, ਜਿੰਨੇ ਵੀ ਪ੍ਰੇਮੀ ਨੇ ਗੁਰਦੁਆਰਾ ਸਾਹਿਬ ਦੇ, ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਆਪਣੇ ਵੱਲੋਂ, ਆਪਣੀ ਕਾਰ ਸੇਵਾ ਵੱਲੋਂ, ਬਾਬਾ ਬੱਚਨ ਸੇਵੋਂ, ਬਾਬਾ ਸਤਨਾਮ ਜੀ ਜੀ ਕੋ, ਬਾਬਾ ਸੁਰਿੰਦਰ ਜੀ, ਬਾਬਾ ਲੱਖਾ ਜੀ, ਬਾਬਾ ਰਵੀ ਜੀ, ਇਹਨਾਂ ਵਿੱਚ ਚਲੋ ਸਭ ਦੇ ਵੱਲ- ਵੱਲੋਂ ਆਪ ਸਭ ਦਾ ਮੈਂ ਧੰਨਵਾਦ ਕਰਦਾ ਹਾਂ, ਕਿਉਂਕਿ ਤੁਸੀਂ ਸਾਡੇ ਤੁਹਾਡੇ ਤੁਸੀਂ ਅਗਰ ਸਹਿਯੋਗ ਨਾ ਦਿੰਦੇ, ਸਾਨੂੰ ਨਹੀਂ ਰਾਹਤ ਪਾਉਂਦੇ, ਤੇ ਅਸੀਂ ਇਹ ਸੇਵਾ ਨਹੀਂ ਕਰ ਪਾਉਂਦੇ। ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜਿੰਨੇ ਵੀ ਲੋਕਾਂ ਨੇ ਸੇਵਾ ਕੀਤੀ ਹੈ, ਲੰਗਰ ਪਾਣੀ ਦੀ ਸੇਵਾ, ਚਾਹ ਪਾਣੀ ਦੀ ਸੇਵਾ, ਬਹੁਤ ਬਹੁਤ ਧੰਨਵਾਦੀ ਬਾਬਾ ਜੀ ਦਾ ਵੀ ਇੱਕ ਬਹੁਤ ਧੰਨਵਾਦੀ ਹਾਂ। ਬਾਬਾ ਜੀ ਦੀ ਉਮਰ ਵਧੇ ਔਰ ਬਾਈ ਸਾਹਿਬ ਬਾਬਾ ਜੀ ਇਸ ਤਰ੍ਹਾਂ ਸੇਵਾ ਤੇ ਲੱਗੇ ਰਹਿਣ ਔਰ ਇਸ ਤਰ੍ਹਾਂ ਹੀ ਆਪਣਾ ਮਾਰਗ ਦਿਖਾਉਂਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੀ ਕਾ ਖਾਲਸਾ।